ਇਹਨੂੰ ਤੂੰ ਇਹਨੂੰ ਬੋਲੀ ਨੂੰ ਦੇਣੀ, ਉਹਨੇ ਕਹਿਣਾ ਮੈਂ ਖਾ ਕੇ ਵੇਖ ਪਹਿਲਾਂ।
ਹੁਣ ਮੈਂ ਬਾਹਰ ਸੁੱਟ ਕੇ ਆਈ। ਕੋਈ ਆਉਂਦਾ ਘੰਟਾ ਤੇ ਫਿਰ ਸ਼ੱਕਰ ਬਣਾਉਣਾ ਅੱਜ ਮੈਂ ਆਪ ਖਾ ਲੈਣੀ, ਮੈਂ ਉਹ ਬਾਹਰ ਸੁੱਟੀ।
ਇਹ ਤੇ ਧਰ ਵਾਲਾ ਉਹ ਤਾਂ ਤੱਤੀ ਇਹਨੂੰ।
ਆਹੋ, ਇਹਨਾਂ ਦਾ ਕਦੇ ਗੰਦ ਪਾਇਆ ਨਾ, ਇਹਨਾਂ ਨੂੰ ਕਦੇ ਪਤਾ ਨਾ ਥੋ ਲੈਣਾ ਪਾਪਾ ਉਹ ਹੈਂ।
ਇਹ ਉਹ ਕਰਦੀਆਂ ਵਾ ਤੀ ਕਰੀਏ
ਆਹੋ, ਇਹੋ ਕਰਦੀਆਂ ਈ। ਜੇ ਤੂੰ ਚੰਗੀ ਆ ਤੇ ਤੂੰ ਕਿਤੇ ਮਾਨ ਘੁੱਟ ਬਣਾ ਕੇ ਚਾਹ ਪਿਆਲ ਦਿਆ ਕਰ।
ਨੂੰ ਪਾ ਤੂੰ ਕਿੱਥੋਂ ਸਜਾਣਾ ਦੀਆਂ ਲਿਆਂਦੀਆਂ ਤੱਤੀਆਂ ਦਾ ਤੇ ਤੂੰ
ਤੇ ਤੂੰ ਸਦਾਣੇ, ਜੇ ਤੂੰ ਦਾਨੀ ਆ ਤੇ ਤੂੰ ਪਿਆਲ ਦਿਆ ਕਰ ਚਾਹ, ਤੂੰ ਤਾਂ ਨਿਕਲ ਜਾਣੀ ਬਾਹਰ ਨੂੰ ਮੂੰਹ ਚੁੱਕ ਕੇ।
ਇਹਨਾਂ ਨੂੰ ਤੱਤੀ ਸਾਰਾ ਦਿਨ ਤਿੰਨੀ ਛਾਤ ਆ ਮੈਂ ਤੋਰ ਵਾਲੀ ਤਾਂ ਆਵਾਂਗੇ ਪਿਆਈ ਤੈਨੂੰ ਤਿੰਨੀ ਛਾਤ ਪਿਆਈ ਤੈਨੂੰ
ਹਾਂ ਬੜੀ ਆ ਉਹ ਪਰਸੋਂ ਚੌਥ ਦੀ ਉਹ ਦੱਸੀ ਜਾ।
ਗੱਬ- ਪਿਆਈ ਨੇ ਨਾ ਤੈਨੂੰ ਤੇ ਬੋਲੀ ਨੇ ਨਹੀਂ ਪਿਆਈ ਤੇ ਨਾਲ ਤਮਲੀ ਨੇ ਪਿਆਈ।
ਹਾਂ, ਆਹ ਤੇ ਤਿੰਨਾਂ ਨੇ ਰਲ ਕੇ ਪਾਥੀ ਖਾ ਲਈ ਤੇ ਉਹ ਮੈਨੂੰ ਦਿੱਤੀ ਨੀ ਮਾਸਾ।
ਤੇਰੀ
ਆਹ ਜਿਹੜੀ ਸੱਤਰਾਂ ਦੀ ਲਿਆ ਕੇ ਰੱਖੀ ਆ।
ਬਾਬੇ ਆ ਤੋਂ ਸਾਡੀ ਮਾਸਾ ਦੇ ਮੈਨੂੰ।
ਆਹੋ, ਤੇ ਅੱਗੇ ਵੀ ਤੁਸੀਂ ਖਾਧੀ ਆ।
ਮੈਂ ਲਾਵਾਂ ਮੈਂ ਲਾਵਾਂ
ਆ ਲੈ ਆ ਮਾਸਾ ਫੜਾ। ਗਈ ਆ।
ਅਦੀ ਅਦੀ ਆਏ ਮੰਮੀ ਅਦੀ ਮੈਂ ਤਾਂ ਲਾਂ ਤਾਂ ਥੋੜੀ ਦੀ ਆ ਥੋੜੀ ਕਿੰਨੀ ਥਾਂ ਪਾਥੀ ਆ ਮਾਥਾ ਤੇ ਲੈ ਦੀ ਹੁਣ ਮੇਰੇ ਤੋਂ ਦੀ ਲੈਣ ਦੇ।
ਥੋੜੀ ਜਿਹੀ ਦੇ, ਥੋੜੀ ਜਿਹੀ ਮੈਨੂੰ। ਲੈ ਥੋੜੀ ਜਿਹੀ ਫੜਾ, ਥੋੜੀ ਜਿਹੀ ਫੜਾ।
ਹਾਏ ਮੈਂ ਮਾਥਾ ਤੇ ਲੈ ਦੀ ਵੇਲਾ ਹਾਂ।
ਨੀ ਵੇ ਫੜਾ, ਜੋ ਕੋ ਮੰਗੀ ਤੇ ਗੋਹੇ ਦੀ ਨਖੱਤੀ ਲਾਈ ਦੀ, ਜੇ ਤੇਰੇ ਕੋ ਮੰਗੀ ਤੇ ਤੂੰ ਆਣ ਕੇ ਡਹਿ ਪਈ ਪਖੰਡ ਕਰਨ।
ਹਾਏ ਕਿੰਨੀਆਂ ਗਿਰੀਆਂ ਪਾਈਆਂ ਈ ਤੇ ਸਾਰੀ ਗਿਰੀਆਂ ਗਿਰੀਆਂ ਟੋਕ ਕੇ ਤਮਲੀ ਥਾ ਦੀ ਆ।
ਹਾਂ, ਥੋੜੀ ਜਿਹੀ ਫੜਾ ਦੇ, ਥੋੜੀ ਜਿਹੀ ਮੈਨੂੰ, ਥੋੜੀ ਜਿਹੀ ਮੈਨੂੰ ਦੇ ਦੇ, ਬਾਕੀ ਤੂੰ ਲੈ ਲੈ।
ਹਾਏ ਮਾਥਾ ਤੇ ਲੱਲਾ ਹੁਣ ਵਧੀਆ ਤੇ ਮਾਥਾ ਤੇ ਲੱਲਾ ਬਰੀ ਹੁਣ
ਨਹੀਂ ਹੋਰ ਦੇ ਨਖੱਤੀ ਗਏ, ਥੋੜੀ ਜਿਹੀ ਦੇ ਹੋਰ।
ਆ ਗਿਰੀਆਂ ਸਾਰੀ
ਹਾਂ, ਤੇਰਾ ਬੇੜਾ ਗਰਕ ਹੋ ਗਿਆ ਤੇ ਇੰਨੀ ਕੁ ਮੈਂ ਕਿਤੇ ਰੱਜਣਾ ਇਹਦੇ ਨਾਲ।
ਤਲ ਭਰੀ ਆ। ਬੜੀ ਆਇਓ ਹਾਂ ਜੋਈ ਤਮਲੀ ਤੋਂ ਨਹੀਂ ਨਾ ਬੋਲੀ ਗਈ ਨਾ ਦੀ ਆਪ ਦਿੰਦੀ ਤੀਰ ਲਾਉਂਦੀਆਂ ਤੂਤੇ ਲਾ ਦੇ ਅੰਦਰ ਖਾ ਲੈਂਦੀਆਂ ਸਾਰਾ ਕੁਝ ਧਾਰ ਧਾਰ ਖਾਂਦੀਆਂ ਬੋਲੀ ਜਾਂਦੀ ਆ ਆਪਣੇ ਘਰ ਵਾਲੇ ਨਾਲ। ਬਾਪਾ ਤੋਂ ਲਾਮੇ ਦੁਕਾਨ ਤੋਂ ਦੋ ਦੱਪੇ ਖਾ ਗਈ ਆ।
ਤੂੰ ਕਿੱਥੇ ਸੀ?
ਮੈਂ ਦੋ ਦਰ ਮੱਥਾ ਟੇਕਣ ਗਈ ਸੀ।
ਤੇ ਤੂੰ ਵੀ ਲਾ ਕੇ ਖਲੋ ਜਾਂਦੀ।
ਐਦਾਂ ਆ ਐਦਾਂ ਕਰਕੇ ਦੋ ਦੱਪੇ ਥਾਂ ਦੀ ਮੈਂ ਮਾਰੀ ਮੁੱਤੀ ਵੀ ਤੋਂ ਦੋ ਦੱਪਾ ਸਿੱਧਾ ਵੀਰ ਦੇ ਮੂੰਹ ਤੇ ਪਿਆ।
ਓ ਬੜੀ ਕਰਤੂਤ ਕੀਤੀ।
ਬੇਬੇ ਮੈਨੂੰ ਮੈਨੂੰ ਤੇ ਦਿੰਦੀਆਂ ਨਹੀਂ ਆ, ਮੈਂ ਤਾਂ ਦਵਾਂ ਇਹਨਾਂ ਨੂੰ ਮੈਂ ਦੇ ਰਹੇ ਤੇ ਥਾਂ ਵੀ ਨਹੀਂ ਦੇ ਰਹੇ ਮੈਂ ਇਹਨਾਂ ਨੂੰ।
ਹੂੰ, ਹਾੜ ਖਾ ਡਈ ਹੋਣੀ ਉਹਨਾਂ ਨੂੰ ਦੇਖ ਖਾਣ ਡਈ ਹੋਣੀ ਤੂੰ।
ਨਾ ਆਪ ਦਿੰਦੀਆਂ ਮੈਨੂੰ। ਹਮ, ਤੂੰ ਤੇ ਲਾ ਮਾਥਾ ਤੂੰ ਲੱਲਾ ਲੱਲਾ ਮਾਥਾ ਤੇ
ਨਹੀਂ ਨਹੀਂ, ਮੈਂ ਨਹੀਂ ਖਾਓ, ਤੂੰ ਰੱਜ ਲੈ, ਤੂੰ ਤੂੰ ਰੱਜ ਗਈ, ਸਾਰਾ ਪਿੰਡ ਹੀ ਰੱਜ ਗਿਆ।
ਫੇਰ ਦੂਥਾ ਨੂੰ ਦੂਥਾ ਨਾ ਤਾਂ
ਤੋਤ ਦੀ ਥਾਂ ਦੀ
ਮੈਂ ਤੋਤ ਨਹੀਂ ਜਾਣੀ
ਤੋਤ ਥਾਂ ਦੀ ਆ ਤੇ ਕਾ ਤੇ ਤਈ ਮੰਮੀ ਨੂੰ ਕਹਿ ਵੀ
ਤੋ ਤੋ ਤੋਤ ਨਹੀਂ ਆ
ਨੀ ਦੇ ਮਾਸਾ, ਕੀ ਲਕਾਈ ਜਾਨੀ ਆ?
ਥਾਂ ਵੀ।
ਨਾ ਅਰੇ ਮਾਤਾ ਦੇ ਦੇ ਆਈ ਤੇ ਮੈਂ ਇਹਨੂੰ ਕੀ ਦਵਾਂ?
ਦੇ ਦੇ ਮਾਸਾ।
ਮੰਮੀ ਤੇ ਨੂੰ ਕਹਿ ਦੇ ਵੀ।
ਤੇ ਮੈਂ ਹੋਰ ਲਿਆ ਦੂੰ ਤੁਹਾਨੂੰ ਉੱਥੋਂ ਸੱਤਰਾਂ ਦੀ ਜਾਣਾ ਫਲਾਈ ਸਾਹਿਬ ਮੈਂ।
ਮੰਮੀ ਪਾਥੀ ਆ, ਮੰਮੀ ਪਾਥੀ ਥਾਂ ਦੀ ਆ।
ਆਹੋ,
ਹਾਏ, ਮੈਂ ਤੇ ਬੜੀ ਪਸੰਦ ਦੀ ਚੀਜ਼ ਵਾ, ਮੈਂ ਤੇ ਬੜੀ ਸੋਤੋ ਤੇ ਤਾਨੀ ਮੈਨੂੰ ਦੇ ਵੀ।
ਦੇ ਤਾਂ ਥੋੜੀ ਜਿਹੀ ਦੇ।
ਇਹਨੂੰ ਤੈ ਵੀਰੇ ਸਿੱਧੀ ਉਹ ਖਾ ਲਾ।
ਵੇੜੇ ਵਾਲੇ ਤੇ ਦਾ ਤੂੰ ਤਾਂ ਲੈਂਦੀ ਆ।
ਦੇ ਮਾਤਾ ਵੀ ਮੈਨੂੰ ਨੀ ਪਤਾ, ਮੈਨੂੰ ਤੈ ਵੀ ਮੈਂ ਤੋੜਾ ਨੀ ਥਾਣੀ, ਮੈਂ ਦੋਲ ਦੇਣੀ ਓ।
ਦੇ ਥੋੜੀ ਜੀ। ਨਹੀਂ ਦਿੰਦੀ ਤਾਂ ਖੋਲ।
ਮੈਂ ਫਿਰ ਦੋਲ ਦੇਣੀ, ਮੈਂ ਇਹਨੂੰ ਵੀ ਨੀ ਥਾਂ ਦੇਣੀ।
ਆਪ ਤੂੰ ਤੇ ਦਿੰਨੀ ਆ ਆਪ।
ਦੇ ਮੈਨੂੰ, ਦੇ ਵੀ ਮੈਨੂੰ ਦੇ ਦੇ, ਦਿੱਤੀ ਪੁੱਤੀ ਆ।
ਆਪ ਤੂੰ ਤੇ ਦਿੰਨੀ।
ਆ ਦਿੱਤੇ ਆ ਤਾਂ ਤੈਨੂੰ ਵੀ ਦਿੱਤੇ, ਬੋਲੀ ਨੂੰ ਵੀ ਦਿੱਤੇ।
ਨਹੀਂ ਦੇ ਦੇ ਮਾਸਾ, ਮਰ ਚੱਲੀਆਂ ਵਾ।
ਮੰਮੀ ਮੈਂ ਨਾ ਦਿੱਤੀ ਤਾਂ ਆ ਮੈਨੂੰ ਚੰਗੀ ਤਰ੍ਹਾਂ ਬਹਿਣਾ ਤੇ ਫਿਰ ਮੈਂ ਵੇਖੀ ਤੇ ਤੋਂ ਨਹੀਂ, ਮੈਂ ਫਾਫਾ ਪਾ ਦੇਣਾ ਇਹ ਦਾਦੇ ਨੂੰ।
ਕਮਲੀ ਭਾਦਾ ਮੈਂ ਤੇ ਲੱਤ ਮਾਰੀ ਤੋੜ ਦੇਣੀ।
ਮੈਂ ਮੈਂ ਫਾਫਾ ਪਾ ਦੇਣਾ ਈ।
ਨਹੀਂ ਦੇ ਦੇ ਮਾਸਾ, ਹੋਰ ਲਿਆ ਦੂੰਗੀ।
ਮੰਮੀ ਤੂੰ ਦੋ ਤੇ ਦੇ ਮੈਨੂੰ ਫਿਰ।
ਚੱਲ ਆ, ਮੈਂ ਲੈ ਕੇ ਦਿੰਦੀ ਪਿਆਰ ਨਾਲ, ਲਿਆ ਦੇ।
ਮੈਂ ਆਪੇ ਦੇ ਮੈਂ ਆਪੇ
ਚੱਲ ਦੇ
ਤਿੱਦਾਂ ਦਿੰਦੀ
ਮੈਂ
ਦੇ ਦੇ,
ਪਿਆਰ ਨਾਲ
ਆਪੇ ਦੂੰ।
ਚੱਲ ਦੇ,
ਰੋਜ਼ਾਂ ਨੀ ਦੇ ਤਾ ਦਿੰਦੀ ਮਾਤਾ।
ਮੈਂ ਆਪੇ ਦਊਂ।
ਚੱਲ ਦੇ ਮਾਸਾ।
ਤੂੰ ਦੋ ਚੀਜ਼ਾਂ ਲਾਇਆ ਕਰ ਚੰਗਾ, ਦੀ ਵੱਤਰੀ ਲਾਇਆ ਕਰ। ਮੈਂ ਲੈਣੀ ਨੀ ਤੇ ਮੈਨੂੰ ਦਾਦੀ ਚਾਹੀਦੀ। ਮੈਂ ਨਹੀਂ ਲੈਣੀ ਇੰਨੀ ਤੇ ਮੈਂ ਇੱਧਰਲੇ ਦਾ ਦੇ ਦੋਧੀ ਉੱਤੇ ਲੱਦ ਦੇਣੀ ਤੇ ਦੰਦਾਂ ਦਾ ਤੂੰ ਤੇ ਉੱਤੇ ਥੋਤ
ਦੇ ਦੇ ਹੋਰ ਮਾਸਾ।
ਮੈਂ ਪਤਾ ਮੈਨੂੰ ਪਤਾ ਮੰਮੀ ਮੇਰੀ ਮਾਤਾ ਜੋ ਕਿ ਮੇਰੀ ਦੋਦੀ ਆਦੀ ਆ।
ਨੀ ਦੇ ਦੇ ਮਾਸਾ। ਨਹੀਂ ਮੈਂ ਜਾਣਾ ਵਾ ਅੱਜ ਫੇਰ ਫਲਾਈ ਸਾਹਿਬ, ਮੈਂ ਲਿਆ ਦੂੰ ਫੇਰ ਇੱਕ ਤੁਹਾਨੂੰ।
ਮਾਤਾ ਕੇ ਦਿੱਤੀ।
ਮੈਂ ਤੋੜ ਨਹੀਂ ਲਾਂਦੀ, ਮੈਂ ਤਾਂ ਆਈ ਮਾਤਾ ਦੇ।
ਉਹ ਚੋਂ ਸਾਰੀਆਂ ਖਾ ਲਿਓ।
ਮੈਂ ਨੀ ਫਿਰ ਦੇਣੀ।
ਫੇਰ ਤੂੰ ਇਹਦੇ ਨਾਲ ਲੜਨਾ ਹੀ।
ਮੈਨੂੰ
ਫੜਾ ਦੇ ਚੋਂ ਮਾਸਾ ਵੀ, ਤਿੰਨੇ ਜਾਣੀਆਂ ਵੰਡ ਕੇ ਤੂੰ ਤਾਂ ਬੋਲੀ ਤੇ ਕਮਲੀ ਖਾ ਲਿਓ।
ਲਾਰੇ ਭਲਾ ਨਾ ਨਾ ਮੈਂ ਗਈ ਨਹੀਂ ਆ ਤੇ ਦਿੱਤਾ ਮੈਂ ਨਾਪ ਦਿੱਤੀ ਨੀ ਮਾਤਾ ਕੀ। ਹਾਂ।
ਮੇਰੀ ਮੰਮੀ ਇੰਨੀ ਫੇਵਰਟ, ਮੈਂ ਵੀ ਜੀ ਤੰਦੇ ਖਾਈ ਜਾਵਾਂ ਤਾਈ ਜਾਵਾਂ ਤਾਈ ਜਾਵਾਂ।
ਮੈਂ
ਤਾਂ ਤੂੰ ਆਖੇ ਨੀ ਲੱਗਦੀ ਫੇਰ ਤੂੰ।
ਮੈਨੂੰ ਨੀ ਪਤਾ ਪੁੱਤ ਮੈਂ ਦੇਣ ਦੂਈ।
ਨਹੀਂ ਦੇ ਦੇ ਮਾਸਾ।
ਮੈਂ ਮੈਂ ਪਾਪੇ ਦੀ ਲਾਡਲੀ ਆ, ਪਾਪਾ ਕਹਿੰਦਾ ਤੂੰ ਤੱਲੀ ਤੱਲੀ ਆਇਆ ਤੇ ਤੈਨੂੰ ਨਾ ਦਿਆ ਕਰ।
ਲੈ ਆ ਮਾਥਾ ਕਿ ਮਿੱਠਾ ਮੂੰਹ ਇੱਧਰ ਲੈ ਪਾਥਾ ਤੱਲਾ ਹੋਇਆ ਈ, ਇੱਧਰ ਦਈ ਨੀ।
ਦੇ ਆ ਦੇ ਮਾਸਾ ਆ।
ਇੱਧਰ ਵੀ ਕਰਨਾ ਵਾ, ਇੱਧਰ ਵਾਲਾ ਵੀ।
ਉਹ ਲੈ ਇੱਧਰ ਇੰਨੀ ਤੇ ਤੇ ਦਿੱਤੀ।
ਮਾਸਾ ਫੜਾ ਦੇ ਉਹਨੂੰ ਵੱਧ।
ਨੀ ਤਾਕ ਕਿਤੇ ਏਡੀ ਕਿਤੇ
ਇੱਧਰ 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 ਵਾਲੀ ਦਾੜ ਵੀ ਗਿੱਲੀ ਕਰ ਲਾ ਹਲਾ।
ਤਿੱਦੀ ਪੁੱਠੀ ਆ ਮਾਤਾ ਕਦੇ ਨੀ ਦਿੰਦੀ ਧੀ ਤੇ ਤੋਈ ਨੀ, ਮੈਂ ਵੀ ਨੀ ਦਿਆ ਤਾਨੀ।
ਚੱਲ ਕੋਈ ਨੀ, ਨਹੀਂ ਦਿੰਦੀ ਤੇ ਨਾ ਦੇ, ਤੂੰ ਵੀ ਨਾ ਨੂੰ ਦਈ।
ਕੀ ਆ ਨੀ ਮੈਂ ਲੱਤ ਮਾਰੇ ਤੋਤ ਦੇਣਾ ਤੈਨੂੰ ਪਾਦਾ ਪਾਦਾ।
ਹੂੰ ਤੁਹਾਡਾ ਤੇ ਤਿੱਦੀ ਤਾਂ ਲੈ ਲੈ ਮੰਮੀ, ਫੇਰ ਹੁਣ ਇਹਨੇ ਮੈਨੂੰ ਤੁੱਤ ਤਾਣਾ।
ਉਹਦਾ ਤੇ ਉਹ ਸਦੈਣ ਵਾ।
ਤਾਦੀ ਨੀ ਵੇਖ ਲੈ ਫੇਰ
ਤਾਂ ਹੱਥ ਦੀ ਤਾਂ ਨਹੀਂ ਆ,
ਉਹਨੂੰ ਵੀ ਸੁੱਟਦਾ ਸੱਟ ਲੱਗ ਜਾਂਦੀ ਤੇ।
ਕਿੱਦਾਂ ਤਾਦੀ।
ਹੱਥ ਦੀ ਤਾਂ ਨਹੀਂ
ਯਾਰ ਏਡੀ ਤਾਂ ਦਾ ਮੰਮੀ ਵੀ ਨੀ ਤੁੱਤ ਦਿੰਦੀ।
ਇਹ ਆਵੇ ਮੈਂ ਤੁਹਾਡੇ ਗਾੜੀ ਜੋੜੇ ਹੱਥ, ਮੈਂ ਇੱਥੋਂ ਚਲੀ ਚੱਲੀ ਆ। ਤੁਸੀਂ ਤੇ ਮੇਰੀ ਜਾਨ ਖਾ ਲਈ, ਮੇਰਾ ਸਿਰ ਖਾ ਲਿਆ। ਮੈਂ ਜਾ ਇੱਥੇ ਮਾਰੋ ਘੋਲ ਘੋਲ ਕੇ ਖੱਤੀ ਦਾ।
ਤੂੰ ਦਿੱਤੇ ਤਲੀ ਮੰਮੀ ਬਹਿ ਬਹਿ ਤੂੰ ਲੈਣ ਦੇ ਮੈਨੂੰ।
ਪਰ ਆ ਜਾ।
ਦਾਂ ਦੇ ਇਹਨੂੰ ਐ ਸਹੀ ਥਾਂ ਦਾਲ ਤੱਦੀ ਜਾਣੀ ਆ।
ਦੇ ਦੇ ਦਿੰਦੀ ਮਾਤਾ ਤੇ ਪਾਰਾ ਤੇ ਨਾ ਮੇਰੇ ਮੰਮੀ ਤੇ ਲੱਤ ਨਾ ਲੱਤ ਕੇ ਦੰਦੀ।
ਲੈ ਧੁੱਪ ਕਾ ਮਾਤਾ ਧੋ ਲਾ।
ਮੈਂ ਖਾਣੀ ਹੁੰਦੀ ਫਾਇਦਾ ਖਾਣ ਦਾ, ਉਹਦੇ ਸਾਹਮਣੇ ਤੂੰ ਦਿੱਤੀ ਨੀ ਲਾਈਕ ਆ ਕੇ ਉਹਨੂੰ ਘਰੋਂ ਘੱਲਤਾ ਵਾ।
ਆ ਤਾਂ ਦਾਂ ਦਾਦੀ ਰਹਿੰਦੀ ਆ।
ਕਰਦੀ ਲੈਂਦੀ ਇੱਥੇ ਦਾਲਾਂ ਉਹਦੇ ਸਾਹਮਣੇ ਦਾਦੀ ਤੇ ਓਦਾਂ ਦਿੰਦੀ ਮੈਨੂੰ, ਦਿੰਦੀ ਫੇਰ ਹੁਣ ਸੇਧੂ ਤੇ ਨਾ ਮੈਂ ਤੰਦਿਆ ਆ ਮੈਂ ਤਾਰੀਆਂ ਗੱਲਾਂ ਦੱਸ ਦਿੰਦੀ ਆ।
ਤਾਂ ਦਾ ਹੁਣ ਤਮ ਤੁਮ ਤਾਲਾ।
ਇਹ ਮੈਨੂੰ ਚੱਲ ਤੇਰੀ ਉਹਦੇ ਤਾਂ ਉਹਦੇ ਵੀ ਇਹਨੇ ਮੇਰੇ ਨਾਲ ਥੇਦਿਆ। ਮੈਂ ਮੈਂ ਸਭ ਕੁਛ ਨਾ ਨਾ ਤੂੰ ਤੈਨੂੰ ਛਿੱਤਰ ਪਵਾਉ ਅੱਧ ਵੇਖੀ।
ਦਾ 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 ਦੇ ਦਾ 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 ਆਈ ਵੱਡੀ ਮੇਮ,
ਮੈਂ ਵੇਖੀ ਮੈਂ ਤੈਨੂੰ ਅੱਧ ਤਿੱਦਾਂ ਤੁੱਤ ਪਵਾਉਣੀ।
ਆਈ ਵੱਡੀ ਮੇਮ ਵੱਡੀ ਹੂੰ ਕਰਦੀ ਤੀ ਪਹਿਲਾਂ।
ਜੀ ਹੁਣ ਤੂੰ ਮੈਨੂੰ ਦੱਸ ਮੈਂ ਕਿਹੜੇ ਖੂਹ ਚ ਪਾਵਾਂ? ਇੱਕ ਧੱਤੋ ਤੇ ਇੱਕ ਬੋਲੀ ਤੇ ਇੱਕ ਕਮਲੀ। ਜੇ ਮੈਂ ਕਮਲੀ ਨੂੰ ਆਨੀ ਆ ਵੀ ਰੋਟੀਆਂ ਪਕਾ ਲਾ, ਉਹ ਸੋਟੀ ਲਿਆ ਕੇ ਫੜਾ ਦਿੰਦੀ। ਹੈਂ, ਜੇ ਉਹਨੂੰ ਮੈਂ ਆਖਾਂ ਵੀ ਚਾਹ ਘੁੱਟ ਬਣਾ ਦੇ, ਤੇ ਮੈਂ ਆਖਾਂ ਮਾਸਾ ਪਾਥੀ ਜੀ ਦੇ ਦੇ, ਪਹਿਲਾਂ ਤੇ ਮੈਂ ਕਿਹਾ ਰੋਟੀਆਂ ਦੋ ਪਕਾ ਲਾ, ਉਹ ਪਕਾ ਕੇ ਆਂਦੀ ਕਾਹਦੇ ਨਾਲ ਖਾਣੀਆਂ?
ਮੈਂ ਆਖਿਆ ਵੀ ਚਾਰ ਚੂਰ ਨਾ ਖਾ ਲਓ, ਆਂਦੀ ਚਾਰ ਨਾਲ ਨਹੀਂ ਖਾਣੀ। ਫਿਰ ਮੈਂ ਕਿਹਾ ਮੈਨੂੰ ਤੈਨੂੰ ਕੋ ਪਾਥੀ ਜੀ ਦੇ ਹਾਂ ਚਾਹ ਨਾਲ, ਮੈਂ ਤਾਂ ਖਾਵਾਂ, ਭੁੱਖ ਲੱਗੀ। ਉਹਨਾਂ ਨੂੰ ਖੱਤੀ ਨੂੰ ਉਹ ਮਠਿਆਈ ਵਾਲੀ ਪਾਥੀ ਕਿਹਾ, ਉਹ ਇਧਰੋਂ ਗੋਹੇ ਵਾਲੀ ਪਾਥੀ ਲੈ ਗਈ ਚੁੱਕ। ਹਾਂ, ਇਹਨੇ ਹੁਣ ਸਦਾ ਹੀ ਸਾਨੂੰ ਕੋ ਆ- ਮਾਰਿਆ।
ਤੂੰ
ਮੰਮੀ, ਮੈਂ ਮੈਂ ਨੀ ਨਾ ਤੈਨੂੰ ਦੁੱਧ ਵੀ ਦਿੰਦੀ, ਮੈਂ ਨੀ ਨਾ ਦੁੱਧ ਪਾਇਆ।
ਕੀ ਕਰੇ? ਨਹੀਂ ਯਾਰ, ਇਹ ਤੂੰ ਤਾਂ ਚੁੱਪ ਹੀ ਕਰ ਜਾ।
ਹੈਂ, ਇੱਕੋ ਜਿਹੀ ਇੱਕੋ ਜਿਹੀਆਂ ਰਲ ਗਈਆਂ ਸਾਰੀਆਂ ਜਾਣੀਆਂ ਕਿਤੇ।
ਤੂੰ ਤਾਂ ਮੇਰੇ ਕਿਤੇ ਨਾ। ਹਾਂ, ਉਹ ਗੱਲ ਵੀ ਇਹ ਤੀਜਾ ਰਲਾ ਤੇ ਝੁੱਗਾ ਗਲਿਆ,
ਹੂੰ।
ਵੇ, ਕਿੱਦਾਂ ਦਿੰਦੀ?
ਇਹਨਾਂ ਤਾਂ ਮੈਨੂੰ ਲੈ ਹੀ ਲੈਣਾ ਵਾ।
ਮੈਂ ਨਾਸ਼ ਤੋਂ ਨਹੀਂ ਨਾ, ਮੈਂ ਕਿਤੇ ਕੁੱਖ ਵੀ ਨਹੀਂ ਗਿੰਦੀ ਤੇ ਉਦਾਂ ਦਿੰਦੀ ਰਹਿੰਦੀ ਆ ਮੈਨੂੰ ਵੀ।
ਉਹ ਤੇ ਧੀਏ ਭੈਣੇ ਮੈਨੂੰ ਜਾਪਦੀ ਸਾਨੂੰ ਦੋਵਾਂ ਨੂੰ ਕਿਤੇ ਰੂਹਾ ਫੂਕਾ ਕਰਨਾ ਪੈਣਾ ਜਦੋਂ ਕੋਈ ਪ੍ਰਾਹੁਣਾ ਆ ਗਿਆ।
ਉਹ ਵੜਨਾ ਹੀ ਪੈਣਾ ਕਿ ਸਾਨੂੰ ਫਿਰ।
ਮੰਮੀ, ਨਵੀਂ ਨੋ ਲਾਉਣੀ।
ਆ ਲਿਆਉਣੀ ਨਵੀਂ, ਅੱਗੇ ਤੁਹਾਨੂੰ ਚੰਦ ਚੜਾ ਕੇ ਲਿਆ ਕੇ ਨਵੀਂ ਲਿਆਉਣੀ।
ਆਹੋ, ਨਵੀਂ ਲਿਆ ਕੇ ਰੰਗ ਲਾ ਦੇਣੇ ਨਵੀਆਂ ਨੇ ਕਦੇ।
ਨਾ ਆ ਕੇ ਜਦੋਂ ਕੋਈ ਪ੍ਰਾਹੁਣਾ ਆਉਂਦਾ ਤੁਸੀਂ ਆਖੇ ਲੱਗਦੀਆਂ।
ਮੰਮੀ, ਲਾਦੀਆਂ ਪੈ ਦੀਆਂ ਵਾ ਉਹਦੇ ਉੱਥੇ ਮਾਤਾ ਦਾ ਦਿੱਤਾ।
ਉਹ ਅੜੇ ਅੰਤਰੇ ਤਾਂ ਤੋਈ ਉਹ ਬਾਹਰ ਨੂੰ ਤੁਰ ਪੈਂਦੀ ਆ, ਕਦੀ ਸਾਈਕਲ ਫੜ ਕੇ ਤੇ ਕਦੀ ਨਿਆ ਕੁੜੀਆਂ ਨੂੰ ਲੱਭਣ। ਹੁਣ ਬੀਬੀ ਇਹ ਤੇਰੇ ਨਾਲ ਦੋ ਸੌ ਕੁ ਮੈਂ ਫੋਲ ਲੈਣੀ ਸੀ, ਤੇ ਹੁਣ ਤੂੰ ਵੀ ਉਹਨਾਂ ਵਰਗੀ ਹੁੰਦੀ ਜਾਨੀ ਆ। ਨਾ ਤੈਨੂੰ ਵੀ ਸੁਣਦਾ, ਮੈਂ ਵੀਹ ਤੈਨੂੰ ਆਵਾਜ਼ਾਂ ਮਾਰਦੀ, ਕੱਲ ਤੂੰ ਇੱਥੇ ਬੈਠੀ, ਬੀਬੀ ਅੰਦਰ ਆ ਜਾ, ਬੀਬੀ ਅੰਦਰ ਆ ਜਾ ਪੱਖੇ ਥੱਲੇ। ਤੈਨੂੰ ਕਿਤੇ ਤੀਜੀ ਚੌਥੀ ਆਵਾਜ਼ ਸੁਣੀ ਜਾ ਕੇ।
ਓਏ, ਬੀਬੀ ਵੀ ਆਦੇ ਵਰਗੀ ਉਹਦੀ ਭੋਲੀ ਤਮਲੀ।
ਉਹ ਇਹਨਾਂ ਨੇ ਰਲਾਤਾ ਆਪਣੇ ਨਾਲ ਕਿ ਜਿਸ ਤਰ੍ਹਾਂ ਦੀ ਇਹ ਤੇ ਉਸ ਤਰ੍ਹਾਂ ਦੀ ਮੈਨੂੰ ਕਰਤਾ ਇਹਨਾਂ ਨੇ ਕਿ ਵੇਖ।
ਹਾਂ, ਦੰਦੀਆਂ ਕੱਢ ਦੰਦੀਆਂ ਕੱਢ ਕੱਢ ਵਿਖਾਲਦੀਆਂ ਹੀ ਵੇਖ ਲਾ।
ਹੱਸਦੀਆਂ ਬੜਾ ਕੇ ਵੇਖ।
ਹੈਂ, ਸਾਨੂੰ ਇਹਨਾਂ ਨੇ ਲੱਭਾ ਦੇਣਾ।
ਹਾਂ।
ਵੀ ਮੰਮੀ, ਤਮਲਿਆਂ ਚ ਲੈ ਲੈ ਕੇ ਤਮਲੀ ਹੋ ਜਾਂਦੀ।
ਤੇ ਕ- ਹਾਂ, ਕਰ ਦਿੱਤਾ ਕੰਮ ਲਿਆ, ਹੋਰ ਕਿਸ ਤਰ੍ਹਾਂ ਕੰਮ ਲਿਆ ਹੋਣਾ?
ਹਾਂ, ਹੋ ਹੀ ਗਏ ਆ ਕਿ ਕਰ ਹੀ ਦਿੱਤਾ ਵਾ। ਆਖੀਏ ਤੁਹਾਨੂੰ ਕੋਹ ਤੇ ਕਰਦੀਆਂ ਤੁਸੀਂ ਕੋਹ, ਤੁਰਦੀਆਂ ਤੁਸੀਂ ਸਿੱਧੀਆਂ ਤੇ ਵੱਜਦੀਆਂ ਕੰਧਾਂ 'ਚ।
ਹਾਂ, ਬੋਲਿਆ। ਹਾਂ, ਬੋ
ਮੰਮੀ, ਸੱਚੀ ਮੈਂ ਕੱਲ ਵੱਧ ਗਈ।
ਹਮ, ਬੋਲਿਆ ਕਰਤਾ ਤੂੰ ਆਂਢ ਗੁਆਂਢ ਨੂੰ ਵੀ ਕਿਤੇ।
ਹਾਂ, ਤੁਹਾਡੇ ਨਾਲ ਹੀ ਸਦਾਈ ਹੋ ਗਈ।
ਹਾਂ,
ਉਹਨਾਂ ਵੇਲਿਆਂ ਨੂੰ ਪਛਤਾਉਣ ਡਏ ਹੁਣ ਜਿਹੜੇ ਵੇਲੇ ਦਾ ਕਮਲੀ ਦਾ ਤੇ ਇਹਦਾ ਬੋਲੀ ਦਾ ਕਰ ਲਿਆ। ਉੱਥੇ ਹੁਣਿਆਂ ਨੇ ਵੀ ਨੀ ਸਾਨੂੰ ਦੱਸਿਆ ਵਿਚੋਲਿਆਂ ਨੇ।
ਵਿਚੋਲੇ ਕਿਤੇ ਦੱਸਦੇ ਤੇ ਉਹਲਾ ਬੜਾ ਰੱਖਦੇ ਵਿਚੋਲੇ ਕਿਤੇ।
ਕੋਈ ਨੀ, ਆਪਣੇ ਘਰ ਹੋਣਗੀਆਂ ਤੇ ਪਤਾ ਲੱਗੂ।
ਮੈਂ ਉਹ ਗੱਲ ਤੇ ਉਹੀ ਆ ਕਿ
ਸਾਡੇ ਸਿਰ ਤੇ ਪਾਤੀਆਂ ਨਾ ਦੋ ਤੇ ਤੀਜੀ ਸਾਡੀ ਅੰਤਰੀ ਰਲ ਗਈ।
ਹਾਂ, ਇੱਕੋ ਜਿਹੀਆਂ ਰਲ ਗਈਆਂ ਤੈਨੂੰ।
ਹਾਂ,
ਲੈ ਦੱਸ, ਉਹ ਤੇ ਦੋ ਮੰਮੀ ਬਾਹਰੋਂ ਆ ਗਏ ਤੇ ਤੀਜੀ ਤੇ ਤੁਹਾਡੇ ਧਾਰੇ ਹੀ।
ਉਹ ਤੁਹਾਡੇ ਨਾਲ ਤੁਹਾਡੇ ਨਾਲੋਂ ਵੀ ਜ਼ਿਆਦਾ ਸ਼ੈਤਾਨ।
ਤੇ ਫੇਰ ਰਾਤ ਹੁਣ ਦੀ ਹੋ ਦਿਆ ਵਾ, ਮਾਰ ਦੋ ਸਾਰੀਆਂ ਨੂੰ।
ਹਾਂ, ਕੋਈ ਪ੍ਰਾਹੁਣਾ ਆਉਂਦਾ ਤੇ ਕੋਈ ਇਹਨੂੰ ਨੱਠ ਜਾਂਦੀ, ਕੋਈ ਇਹਨੂੰ ਨੱਠ ਜਾਂਦੀ, ਤੇ ਸਾਡੇ ਭਾ ਦਾ ਸਿਆਪਾ ਪੈ ਜਾਂਦਾ।
ਮੰਨਾ
ਨਾ ਆੜ ਕੋ ਹੋਣਾ ਬੁੱਢੇ ਬਾਰੇ ਕੰਮ ਹੋਵੇ ਨਾ ਹੋਰ।
ਕੀ ਕਰੀਏ, ਗੋਣਿਆਂ ਦਾ ਚਾਹ ਹੀ ਨਾ ਜਾਂਦਾ ਵੀ ਸਾਨੂੰ ਚਾਹ ਦਾ ਹੀ ਚੇਤਾ ਭੁੱਲ ਜਾਂਦਾ ਉਹਨਾਂ ਨੂੰ।
ਉਹਦੇ ਨਖੱਤੇ ਕਿਤੇ ਤੋਰਨ ਲੱਗੇ ਇੱਕ ਦਿਨ ਰੋਏ ਸਦਾ ਹੀ ਰੋਣ ਡਏ।
ਉਹਨਾਂ ਦੇ ਆਪਣੇ ਗਲੋਂ ਬਲਾ ਲਾਤੀ ਆ, ਪਾਤੀਆਂ ਕਿਤੇ।
ਉਹ ਬਲਾਵਾਂ ਲਾਤੀਆਂ ਤੇ ਸਾਡੇ ਪਾਤੀਆਂ ਲਾਈ ਤੇ ਚੱਲਦੇ ਰਹੋ ਉਹਨਾਂ ਨਾਲ, ਖਪਾਉਂਦੇ ਰਹੋ ਸਿਰ।
ਆਹੋ ਨ-
ਨਹੀਂ ਮੰਮੀ, ਏਦਾਂ ਥੋੜਾ ਕਹਿਣਾ ਤੂੰ ਤੈ ਉਹ ਮੋਰਤਾ ਕਲੋਏ ਤੇ ਆਪਾਂ ਤੋਰਤਾ ਕਿ ਇਹਨਾਂ ਨੂੰ ਲਾਉਣਾ ਵਾ।
ਆਹੋ, ਅਵੇ ਆਪ
ਆ ਵੇਖ ਲੈ, ਆਂਦੇ ਸਦੈਣਾ ਨਖੱਤੀਆਂ ਹੈਂ, ਨਖੱਤੀਆਂ ਆਂਦੇ ਸਦੈਣਾ।
ਆਪੇ ਵੇਲੇ
ਇਹ ਆਪਸ ਵਿੱਚ ਪਤਾ ਨੀ ਕੀ ਕਰਦੀਆਂ ਰਹਿੰਦੀਆਂ ਕਿਸਮੇ ਚ।
ਕੀ ਪਤਾ।
ਇਹ ਸਾਨੂੰ ਬਣਾਉਂਦੀਆਂ ਸਦੈਣਾ। ਆ ਗਈ ਆ, ਆ ਵੀ ਸਦੈਣ ਆ ਗਈ ਆ ਕਿਤੇ ਫਿਰ ਤੁਰ ਕੇ ਫੇਰ।
ਆ ਗਈ ਆ ਫਿਰ ਕੇ ਐਵੇਂ।
ਮੰਮੀ, ਤੂੰ ਟੈ ਨੀ ਤੈਨੂੰ ਲਾਉਣਾ ਤੈਂ ਦੇ ਮੈਨੂੰ ਅੰਦਰ ਆਵਾਜ਼ ਆਉਂਦੀ, ਕਹਿੰਦੀ ਲਾਉਣਾ ਲਾਉਣਾ ਤੈਨੂੰ।
ਕੀ ਪਤਾ ਕਿੱਥੋਂ ਆਈ ਫਿਰ ਕੇ ਇਹ ਵੀ ਕਿਤੇ।
ਆ ਰੋਣ ਡਿਆ ਤੈਨੂੰ।
ਲੈ ਮੈਨੂੰ ਦੀਂਦੀ ਨੂੰ ਲੱਗਦਾ ਨੀ। ਲੈ ਮੈਂ ਮਾਰਦਾ ਨੀ ਇੱਥੇ, ਇੱਥੇ ਮਾਰਦਾ ਨੀ ਇੱਥੇ ਆ।
ਹਾਂ, ਇਹ ਨਖੱਤੀਆਂ ਹੀ ਤਾਂ ਮੰਜੀ ਤੇ ਆ ਜਾ ਨਖੱਤੀਏ,
ਨਹੀਂ, ਮੈਂ ਇੱਥੇ ਮਾਰਦੀ ਹੁਣ ਮੈਨੂੰ ਲੋ।
ਆ ਜਾ, ਮਰਜੀ ਤੇ ਰੋ ਲਾਂਗੇ, ਆ ਜਾ।
ਲੈ ਤਾਂ ਲਾਉਂਦੀ ਨੀ ਹੁਣ।
ਹਾਂ,
ਲੈ ਤੂੰ ਤਾਂ ਦੀਂਦਿਆਂ ਨੂੰ ਲਾਈਦਾ ਨੀ ਆ ਤੂੰ ਤੇ।
ਤੁਸੀਂ ਤੇ ਸਾਡਾ ਸਿਰ ਹੀ ਖਾ ਲਿਆ।
ਉਹ ਮੈਨੂੰ ਜਾਣਾ ਪੈਣਾ, ਮੈਂ ਤਾਂ ਚੱਲ ਜਾਣਾ ਦਰਬਾਰ ਸਾਹਿਬ ਤੇ ਇਹ ਤੁਹਾਡੇ ਨਾਲ ਚੱਲੇ ਨਾ ਚੱਲੇ ਬੀਬੀ।
ਮੈਨੂੰ ਅੰਦਰ ਬਾਹਰ।
ਮੈਂ ਤੇ ਆਪ ਚਲੀ ਜਾਣਾ, ਮੈਂ ਤਾਂ ਰਹਿਣਾ ਹੀ ਨਹੀਂ ਛੱਡ ਕੇ।
ਹਾਂ, ਅਸੀਂ ਨੀ ਤੁਹਾਡੇ ਚ ਰਹਿਣਾ।
ਹਾਂ
ਚਲੋ ਸਾਰੇ ਚੱਲ ਗਏ, ਆਪਾਂ ਵੀ ਚੱਲ ਜਾਣਾ।
ਮੇਰੀਆਂ ਸਿੱਧੀਆਂ ਗੱਲਾਂ। ਹਾਂ, ਖਸਮਾਂ ਨੂੰ ਖਾਓ ਜਾ ਕੇ।
ਜੁੱਤੇ ਮਾਰ ਦੇ ਉੱਤੇ ਆਪੇ ਤੋਰ ਪੈ ਜਾਣਗੇ।
ਨਹੀਂ, ਫੇਲ ਤੇਰਾ ਤਮਲੀ ਥਾਂ ਦੀ, ਫੇਰ ਤੇਰਾ ਬੋਲੀ ਥਾਂ ਦੀ।
ਹਾਂ
ਮੈਨੂੰ ਐ ਤੀ ਲੋਲਾ ਪਾਈ ਜਾਂਦੀ ਆ, ਮੈਨੂੰ ਐ ਗਾਲਾਂ ਕੱਢੀ ਜਾਂਦੀਆਂ ਵਿੱਚ।
ਜੇ ਉਹਨੂੰ ਅਸੀਂ ਆਨੇ ਆਹ ਕੰਮ ਕਰ, ਹੋਰ ਕਰਦੀ ਉਲਟਾ। ਜੇ ਤੈਨੂੰ ਆਨੇ ਤੇ ਤੂੰ ਸਾਨੂੰ ਘਰ ਹੀ ਨਹੀਂ ਲੱਭਦੀ, ਤੂੰ ਉਹ ਕੁੜੀਆਂ ਦੇ ਨਾਲ ਖੇਡਣ ਚੱਲ ਜਾਨੀ।
ਨਹੀਂ, ਥਾਲੀ ਪਾਥੀ ਫੇਰ ਲੈ ਆ ਨੂੰਹ ਨੇ ਤੈਨੂੰ ਪਾਥੀ ਦਿੱਤੀ, ਥਾਲੀ ਆ।
ਹਾਂ, ਉਹ ਤਾਂ ਉਹਦੇ ਮੈਂ ਸਿਰ 'ਚ ਮਾਰਨੀ, ਮੇਰੇ ਕੋਲ
ਤੇ ਮਾਲੀ
ਗਲਤੀ ਹੋ ਗਈ।
ਭਲਮਾਨਸੀ ਹੋ ਗਈ, ਸਿਰ 'ਚ ਹੀ ਮਾਰਨੀ ਸੀ ਮੈਂ।
ਮਾਲੀ ਤੋਂ ਨਹੀਂ, ਮਾਲੀ ਤੋਂ ਨਹੀਂ ਤੇ ਲੋਤੀ ਮਾਂ ਦੀ ਤੇ ਤੋਤੀ ਦੇ ਦਿੰਦੀ।
ਹਾਂ, ਉਹ ਨਖੱਤਿਆਂ ਨੇ ਹਾਂ ਗਜਾਈਆਂ ਹੀ ਔਂਤਰਿਆਂ ਨੇ, ਨਾ ਕੋਈ ਅਕਲ ਦਿੱਤੀ ਨਾ
ਬੀਬੀ
ਹਾਂ।
ਮੌਤ।
ਬੀਬੀ ਲੋਤੀ ਮਾਂ ਦੀ ਤੋਤੀ ਦੇ ਦਿੰਦੀ, ਪਾਤੀ ਮਾਂ ਦੀ ਦੋਏ ਦੀ ਪਾਤੀ ਲਾ ਕੇ ਦੇ ਦਿੰਦੀ।
ਉਹ ਹੱਦ ਹੀ ਕਰਦੀ ਹੈ ਕਿਤੇ।
ਹਾਂ,
ਬੋਲੇ ਬੰਦੇ ਦਾ ਕੀ ਆ ਕਿਤੇ, ਬੋਲੇ ਬੰਦੇ ਨੂੰ ਆਖੋ ਕੁਛ ਤੇ ਕਰਦੇ
ਬੀਬੀ।
ਨਖੱਤਿਆ ਸਾਡੇ ਘਰ ਕੋਈ ਪ੍ਰਾਹੁਣਾ ਆ ਜੇ ਨਾ
ਕੁਛ।
ਹਾਂ,
ਤੇ ਤੁਹਾਡੇ ਵੱਲ ਵੇਖ ਵੇਖ ਕੇ ਹੱਸੀ ਜਾਣ।
ਹੂੰ।
ਸਾਡੇ ਘਰ ਪੋਣਾ ਕੋਈ ਆਉਂਦਾ ਨਹੀਂ।
ਆਉਂਦੇ ਕਿਉਂ ਨੀ?
ਕਦੇ ਨਹੀਂ ਆਉਂਦੇ ਇਸੇ ਕਰਕੇ ਕਿ।
ਤੂੰ ਤਾਂ ਨਖੱਤਿਆ ਰਹਿਨੀ ਬਾਹਰ ਵਾ, ਤੈਨੂੰ ਕੀ ਪਤਾ ਕਿਹੜਾ ਆਇਆ।
ਲਾ।